ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਇਹ ਪ੍ਰੋਜੈਕਟ ਪੂਰਾ ਹੋ ਗਿਆ ਜੀ ਆਪਣਾ। 620 ਬੂਟੇ ਲਾਤੇ ਜੀ ਆਪਾਂ ਤਕਰੀਬਨ 2.25 ਕਿੱਲੇ ਦੇ ਵਿੱਚ। 2.25 ਕਿੱਲਿਆਂ 'ਚ 620 ਬੂਟਾ ਲਾਇਆ। ਆਹ ਪਹਿਲੀਆਂ ਚਾਰ ਲਾਈਨਾਂ 'ਚ ਲਾਈਨ ਤੋਂ ਲਾਈਨ ਦਾ ਫਾਸਲਾ 24 ਫੁੱਟ ਦਾ ਜੀ। ਉਹ ਤੋਂ ਬਾਅਦ 'ਚ ਆਪਾਂ 12-12 ਫੁੱਟ ਦਾ ਲਾਈਨ ਤੋਂ ਲਾਈਨ ਫਾਸਲਾ ਜੀ। ਬੂਟੇ ਤੋਂ ਬੂਟੇ ਦਾ ਫਾਸਲਾ 10 ਫੁੱਟ ਦਾ ਹੀ ਹੈ ਜੀ ਸਾਰੀਆਂ ਲਾਈਨਾਂ 'ਚ। ਜਿਹੜੀਆਂ ਤਾਰਾਂ ਆ ਗਈਆਂ ਸੀ ਹਾਈ ਟੈਂਸ਼ਨ, ਇਹਦੇ ਥੱਲੇ ਆਪਾਂ ਛੱਡਤਾ ਉਨਾ ਹੀ ਰਕਬਾ, ਇਹ ਥੱਲੇ ਕੋਈ ਬੂਟਾ ਨਹੀਂ ਲਾਇਆ। ਫਿਰ ਬਾਕੀ ਮੈਂ ਤੁਹਾਨੂੰ ਗਾਹਾਂ ਸਾਰੇ ਪ੍ਰੋਸੈਸ ਦੱਸਦਾ ਵੀ ਕਿਵੇਂ ਕਿਵੇਂ ਲਾਏ ਨੇ, ਕਿਉਂਕਿ ਪਹਿਲੀ ਵਾਰ ਲਾਏ ਨੇ, ਸਾਨੂੰ ਤਜਰਬਾ ਹੈ ਨਹੀਂ ਸੀਗਾ। ਸੋ ਦੇਖਦੇ ਹਾਂ, ਕੋਈ ਕਮੀਆਂ ਵੀ ਰਹਿ ਗਈਆਂ ਹੋਣਗੀਆਂ ਸ਼ਾਇਦ। ਜੇ ਕੱਲ੍ਹ ਨਾ ਆਉਂਦਾ ਮੀਂਹ ਫਿਰ ਤਾਂ ਲੱਗ ਜਾਂਦੇ। ਇਹ ਗੁਣੀਆ ਆ ਗਿਆ ਹੁਣ ਆਪਣਾ ਇੱਥੇ। 24 ਬਾਏ 10 ਤੇ ਬੂਟੇ ਆ ਜਾਣੇ ਹੁਣ। ਇਹ ਲੱਗ ਗਏ ਜੀ ਨਿਸ਼ਾਨ 10 ਫੁੱਟ ਵਾਲੇ। ਇੱਕ ਬੂਟਾ ਡੋਬ ਪਹਿਲਾਂ ਵਿੱਚ, ਡੋਬ ਲਾ। ਚੱਲ ਟੋਏ 'ਚ ਆ ਜਾ। ਲੌਗਰ ਨਾਲ ਟੋਆ ਕੱਢਣ ਦੇ ਬੈਨੀਫਿਟ ਬਹੁਤ ਨੇ ਜੀ। ਇੱਕ ਤਾਂ ਸਾਈਜ਼ ਜਿਹੜਾ ਪੂਰਾ ਰਹਿੰਦਾ ਆਪਣਾ, ਜਿਵੇਂ ਇਹਨੂੰ ਜ਼ਿਆਦਾ ਟੇਢਾ ਹੋਣ ਦਾ ਖਤਰਾ ਘਟ ਜਾਂਦਾ, ਮਤਲਬ ਬਈ ਟੇਢਾ ਨਹੀਂ ਹੁੰਦਾ। ਦੂਜਾ ਮਿੱਟੀ ਭੁਰਭੁਰੀ ਆ ਜਾਂਦੀ ਜਿਹੜੀ ਥੱਲੇ ਤੱਕ ਜਾਂਦੀ ਆ। ਜਦ ਆਪਾਂ ਬੋਕੀ ਨਾਲ ਟੋਆ ਮਾਰਦੇ ਆ, ਉਹ ਫਿਰ ਤੁਹਾਡੀ ਮਿੱਟੀ ਦੇ ਡਲੇ ਬਣ ਜਾਂਦੇ ਆ, ਉਹ ਇੱਕ ਅੱਧਾ ਡਲਾ ਉੱਪਰ ਫਸ ਜਾਂਦਾ, ਥੱਲੇ ਮਿੱਟੀ ਪਹੁੰਚਦੀ ਨਹੀਂ। ਆਹ ਕਰੋ ਜੀ ਚੈੱਕ, ITC ਵਿਮਕੋ ਹੈ। ਇਹ ਸਾਰਿਆਂ ਤੇ ਵੈਸੇ ਇਹਦੀ ਬ੍ਰਾਂਡਿੰਗ ਹੈਗੀ ਆ ਤਕਰੀਬਨ ਤਕਰੀਬਨ। ਇਹਨੇ ਸਾਡਾ ਬਹੁਤ ਸਾਥ ਦਿੱਤਾ ਜੀ। ਆਹ ਝੋਟੇ ਨੇ, ਇਹਨੇ ਕੀਤੇ ਨੇ 620 ਟੋਏ। 10-15 ਤਾਂ ਗਲਤ ਵੀ ਹੋ ਗਏ ਸੀਗੇ। ਸੋ 650 ਦੇ ਗੇੜ ਟੋਆ ਇਹਨੇ ਕਰਤਾ। CL ਤਾਂ ਥੋੜ੍ਹਾ ਜਿਹਾ ਲੀਕ ਹੋ ਗਿਆ, ਥੱਲੇ ਇਹਦੇ ਗੇਅਰ ਬਾਕਸ ਬਣਿਆ ਹੋਇਆ, ਬਾਕੀ ਠੀਕ ਹੈ ਜੀ।